ਪੁਲਿਸ ਨੂੰ ਸੂਚਨਾ ਦੇਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਨੌਜਵਾਨਾਂ ਦੇ ਵੱਲੋਂ ਉਸ ਨੂੰ ਖੂਨ ਦੇ ਨਾਲ ਲਥਪਥ ਕਰ ਦਿੱਤਾ ਗਿਆ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਹੱਥਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ ਨੇ, ਪੇਟ ਦੇ ਵਿੱਚ ਤੇਜ਼ਧਾਰ ਹਥਿਆਰ ਜਿਹੜੇ ਆ ਮਾਰੇ ਜਾਂਦੇ ਨੇ, ਕੱਟਿਆ ਜਾਂਦਾ ਹੈ। ਹਾਲਾਂਕਿ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਨੌਜਵਾਨ ਦੀ ਹਾਲਤ ਕੀ ਬਣੀ ਹੋਈ ਹੈ। ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਵੱਲੋਂ ਨਸ਼ਾ ਤਸਕਰਾਂ ਬਾਰੇ ਪੁਲਿਸ ਨੂੰ ਜਦੋਂ ਸੂਚਨਾ ਦਿੱਤੀ ਜਾਂਦੀ ਹੈ ਤੇ ਨਸ਼ਾ ਤਸਕਰਾਂ ਨੂੰ ਪਤਾ ਲੱਗਦਾ ਹੈ ਤੇ ਇਸ ਮੁੰਡੇ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਗੰਭੀਰ ਰੂਪ ਦੇ ਵਿੱਚ ਇਹ ਨੌਜਵਾਨ ਜ਼ਖਮੀ ਹੈ। ਕਿਹਾ ਜਾ ਰਿਹਾ ਹੈ ਕਿ ਦੋਨਾਂ ਹੱਥਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ ਨੇ, ਪੇਟ ਦੇ ਵਿੱਚ ਵੀ ਹਥਿਆਰ ਮਾਰੇ ਗਏ, ਲੱਤਾਂ ਦੇ ਉੱਤੇ ਵੀ ਹਥਿਆਰ ਮਾਰੇ ਜਾਂਦੇ ਨੇ। ਤੜਫਦਾ ਹੋਇਆ ਇਹ ਨੌਜਵਾਨ ਨਜ਼ਰ ਆ ਰਿਹਾ ਹੈ, ਜੋ ਕਹਿ ਰਿਹਾ ਹੈ ਕਿ ਮੈਨੂੰ ਹਸਪਤਾਲ ਲੈ ਲੈ ਜਾਓ। ਉਸ ਤੋਂ ਬਾਅਦ ਹਾਲਾਂਕਿ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ। ਪੁਲਿਸ ਨੇ ਕਿਹਾ ਕਿ ਨਾ ਹਮਲਾਵਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇੱਕ ਵਾਰ ਇਸ ਪੀੜਤ ਨੌਜਵਾਨ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਕਮਲ ਹੈ ਜੀ।
ਹਾਂਜੀ ਸਰ, ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਉੱਤੇ ਜਿਹੜਾ ਕੀ ਹਮਲਾ ਹੋਇਆ ਵਾ?
ਸਰ, ਤਿੰਨ ਤਰੀਕ ਨੂੰ ਨਾ ਰਾਤ ਨੂੰ ਅੱਠ ਵੱਜ ਕੇ ਪੰਜ ਦਸ ਮਿੰਟ 'ਤੇ ਇਹ ਕੁਛ ਬੰਦੇ ਮੈਨੂੰ ਨਾ ਮੇਰਾ ਪੁੱਛ ਕੇ ਗਏ ਦੁਕਾਨ 'ਤੇ ਆ ਕੇ, ਬਾਹਰ ਖੋਖਿਆਂ 'ਤੇ। ਇਹਨਾਂ ਕੋਲ ਨਾ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਕਿ ਤੁਹਾਨੂੰ ਬੰਦੇ ਲੱਭਦੇ ਆ, ਉਹਨਾਂ ਕੋਲ ਰਿਵਾਲਵਰ ਵੀ ਆ, ਬੰਦੇ ਬਹੁਤ ਗੁੱਸੇ 'ਚ ਆ, ਉਹ ਤੁਹਾਨੂੰ ਲੱਭਣ ਦੇ ਆ ਅਤੇ ਜੇ ਤੁਸੀਂ ਇੱਥੇ ਉਰੇ ਪਰੇ ਹੋ ਜਾਓ। ਸਰ, ਮੈਨੂੰ ਬੰਦੇ, ਮੈਂ ਐਸ ਐਚ ਓ ਸਾਹਿਬ ਨੂੰ ਫੋਨ ਲਾਇਆ ਸਿਟੀ ਵਾਲਿਆਂ ਨੂੰ ਕਿ ਸਰ, ਇੱਦਾਂ ਇੱਦਾਂ ਨਾ ਕੋਈ ਅਣਪਛਾਤੇ ਬੰਦੇ ਮੈਨੂੰ ਲੱਭ ਰਹੇ, ਮੇਰਾ ਪੁੱਛ ਰਹੇ ਆ ਅਤੇ ਨਾ ਤੁਸੀਂ ਆ ਕੇ ਨਾ ਕੈਮਰੇ ਚੈੱਕ ਕਰੋ ਅਤੇ ਬੰਦੇ ਫੜੋ ਕੌਣ ਆ। ਉਹ ਕਹਿੰਦੇ ਕਿ ਕੋਈ ਨਾ, ਮੈਂ ਆਉਂਦਾ। ਉਸ ਤੋਂ ਬਾਅਦ ਸਰ ਕੋਈ ਨਹੀਂ ਆਇਆ। ਸਵੇਰੇ ਮੈਂ ਨਾ ਕੈਮਰੇ ਚੈੱਕ ਕਰਾ ਰਿਹਾ ਸੀ ਆਪ। ਮੈਂ ਕੈਮਰੇ ਚੈੱਕ ਕਰਾ ਕੇ ਸਟੇਸ਼ਨ ਵੱਲ ਨੂੰ ਗਿਆ, ਉੱਤੋਂ ਨਾ ਦੋ ਬੰਦੇ ਅੱਗੋਂ ਮੋਟਰਸਾਈਕਲ ਲੈ ਕੇ ਆ ਗਏ ਅਤੇ ਉਸ ਤੋਂ ਬਾਅਦ ਪਿੱਛੇ ਮੇਰੇ ਰਿੰਕੂ ਭੰਡਾਰੀ ਅਤੇ ਕਾਕਾ ਸ਼ਿਵ ਸੈਨਾ ਵਾਲਾ, ਉਹਨਾਂ ਨੇ ਆ ਕੇ ਮੈਨੂੰ ਘੇਰ ਲਿਆ। ਦਾਤਰ ਇਹਨਾਂ ਦੇ ਕੋਲ ਸੀਗਾ। ਇਹ ਮੈਨੂੰ ਘੇਰ ਕੇ ਚਾਰ ਬੱਤੀ ਚੌਂਕ ਵੱਲ ਲੈ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਮੈਂ ਉੱਥੇ ਬੰਦੇ ਸੱਦੇ ਹੋਏ ਸੀਗੇ, ਜਿੰਦਰ ਧਨੀਆ ਅਤੇ ਉਹਦੇ ਜਾਰੇ ਸੂਰਜ ਅਤੇ ਬੂਆ ਅਤੇ ਸਾਗਰ ਮੁੰਡਾ ਅਤੇ ਦੋ ਤਿੰਨ ਅਣਪਛਾਤੇ ਸੀਗੇ। ਇਹ ਪੰਜ ਸੱਤ ਜਣਿਆਂ ਨੇ ਨਾ ਉੱਥੇ ਆ ਗਏ ਮਿੰਟੋ ਮਿੰਟੀ ਦਾਤਰ ਲੈ ਕੇ ਅਤੇ ਜਿੰਦਰ ਧਨੀਏ ਨੇ ਨਾ ਉੱਥੇ ਪਿਸਤੌਲ ਕੱਢ ਲਿਆ ਅਤੇ ਪਿਸਤੌਲ ਕੱਢ ਲਿਆ, ਇਹ ਗੋਲੀ ਮਾਰਨ ਲੱਗਾ ਅਤੇ ਮੈਂ ਭਾਈ ਨੂੰ ਸੱਦਿਆ ਹੋਇਆ ਸੀ ਅਤੇ ਦਾਰੇ ਭਾਈ ਨੂੰ, ਉਹਨਾਂ ਨੇ ਹੱਥ ਮਾਰਤਾ, ਪਿਸਤੌਲ ਫੜ ਲਿਆ, ਇਹਦਾ ਕੋਲ ਗੁੱਟ ਫੜ ਲਿਆ। ਇਹਨੇ ਕੀਤਾ, ਇਹਦੇ ਹੱਥ ਨਾਲ ਸਾਗਰ ਮਰਾਸੀ ਨੇ ਛੁਰਾ ਫੜਾਤਾ, ਇਹਨੇ ਛੁਰਾ ਮੇਰੇ ਮਾਰ ਦਿੱਤਾ।
ਛੁਰਾ ਮਾਰ ਦਿੱਤਾ ਅਤੇ ਮੈਨੂੰ ਨਾ ਇਹ ਗੱਡੀ 'ਚ ਪਾ ਕੇ ਲੈ ਚੱਲੇ ਅਤੇ ਇਹਨਾਂ ਨੇ ਨਾ ਗੱਡੀ ਦੀਆਂ ਬਾਰੀਆਂ ਖਿੱਚਣੀਆਂ ਸ਼ੁਰੂ ਕਰਤੀਆਂ। ਗੱਡੀ ਦੀ ਬਾਰੀ ਇੱਕ ਸਾਈਡ ਦੀ ਖੁੱਲ੍ਹ ਗਈ ਅਤੇ ਇਹਨੇ ਨਾ ਅੰਦਰ ਪਿਸਤੌਲ ਕੀਤਾ ਅਤੇ ਮੈਂ ਦੂਜੀ ਬਾਰੀ ਖੋਲ੍ਹ ਕੇ ਭੱਜ ਗਿਆ। ਜਦੋਂ ਮੈਂ ਭੱਜ ਗਿਆ ਤਾਂ ਇਹਨਾਂ ਨੇ ਮੇਰੇ ਮਗਰ ਆ ਕੇ ਮੇਰੇ ਮੈਨੂੰ ਦਾਤਰਾਂ ਨਾਲ ਵੱਢਿਆ। ਉਸ ਤੋਂ ਬਾਅਦ ਕਹਿੰਦੇ ਤੈਨੂੰ ਤਾਂ ਮਾਰ ਦਿੱਤਾ ਵਾ, ਹੁਣ ਅਸੀਂ ਦਾਰੇ ਨੂੰ ਵੀ ਮਾਰਨਾ ਵਾ ਅਤੇ ਜਿਹੜਾ ਤੇਰੇ ਪਿੱਛੇ ਆਇਆ ਉਹਨੂੰ ਵੀ ਅਸੀਂ ਮਾਰ ਦੇਣਾ ਵਾ।
ਕੀ ਕਾਰਨ ਕੀ ਹੈ ਲੜਾਈ ਦਾ?
ਸਰ, ਕਾਰਨ ਇਹ ਆ ਜੀ, ਇਹ ਕਹਿੰਦੇ ਆ ਜੀ ਤੂੰ ਸਾਡੀ ਨਾ ਕੋਈ ਡਰੱਗਸ ਦੀ ਇਨਫੋਰਮੇਸ਼ਨ ਦਿੱਤੀ ਹੈ ਐਸ ਐਚ ਓ ਨੂੰ, ਅਸੀਂ ਐਸ ਐਚ ਓ ਦੇ ਕੋਲ ਸੀ, ਤੂੰ ਸਾਡੇ ਚਿੱਟੇ ਦੀ ਇਨਫੋਰਮੇਸ਼ਨ ਦੇ ਰਿਹਾ ਸੀਗਾ। ਇਹਨਾਂ ਨੇ ਇਹ ਕਿਹਾ ਕਿ ਸਾਨੂੰ ਆ ਕੇ ਦੱਸਿਆ।
ਇਹਨਾਂ ਨੇ ਜਿਹੜਾ ਤੁਹਾਨੂੰ ਦਾਰੇ ਨੂੰ ਮਾਰਨ ਦੀ ਧਮਕੀ ਦਿੱਤੀ ਹੈ, ਦਾਰੇ ਨਾਲ ਕੀ ਰੰਜਿਸ਼ ਆ? ਦਾਰੇ ਦਾ ਕੱਲ੍ਹ ਹੀ ਕਿਹਾ ਇਹਨਾਂ ਨੇ ਤੁਹਾਨੂੰ?
ਸਰ, ਇਹ ਪਤਾ ਨਹੀਂ ਕਾਹਤੋਂ ਇਹ ਬਹੁਤ ਪਹਿਲਾਂ ਵੀ ਇਹਨਾਂ ਨੇ ਉਹਦੇ ਉਹਨੂੰ ਮਾਰਨ ਮੁਰਨ ਦੇ ਪੈਸੇ ਪੂਸੇ ਭਰੇ ਸੀਗੇ, ਪਰ ਉਦੋਂ ਪਤਾ ਨਹੀਂ ਕੀ ਇਹਨਾਂ ਨੇ ਬਹਿ ਕੇ ਉਹਨਾਂ ਦਾ ਹੋ ਗਿਆ ਸੀਗਾ ਕਿ ਅੱਜ ਤੋਂ ਬਾਅਦ ਇੱਦਾਂ ਦੀ ਕੋਈ ਗਲਤੀ ਨਹੀਂ ਕਰਾਂਗੇ ਜਿੰਦਰ ਧਨੀਏ ਨੇ।
ਤੇ ਇਹਨਾਂ ਦੀ ਸਪੋਰਟ ਮਗਰ ਕੌਣ ਕਰ ਰਿਹਾ, ਕੌਣ ਹੋ ਸਕਦਾ?
ਇਹਨਾਂ ਦੇ ਸਪੋਰਟ ਸਰ ਕੋਈ ਕਾਂਗਰਸੀ ਐਮ ਸੀ ਆ, ਜੋ ਕਿ ਸ਼ਰਾਬ ਦਾ ਵੱਡਾ ਹੀ ਕਾਰੋਬਾਰ ਕਰ ਰਹੇ ਆ। ਇਹਨਾਂ ਕੋਲ ਸਰ ਉਹ ਇਹਨਾਂ ਦੀ ਪੂਰੀ ਖੁੱਲ੍ਹ ਕੇ ਸਪੋਰਟ ਕਰਦਾ ਵਾ, ਇਹ ਉਹਨਾਂ ਦਾ ਕੰਮ ਕਰਦੇ ਆ। ਇਹਨਾਂ ਕੋਲ ਨਜਾਇਜ਼ ਅਸਲੇ ਪਤਾ ਨਹੀਂ ਕਿੰਨੇ ਕੁ ਆ।
ਕੀ ਨਾਮ ਕੀ ਹੈ ਉਸ ਕਾਂਗਰਸ ਐਮਸੀ ਦਾ?
ਸਰ, ਸੁਣਨ 'ਚ ਇਹੀ ਆਇਆ ਕਿ ਉਹ ਪ੍ਰਿੰਸ ਨਾਂ ਦਾ ਵਾ ਐਮ ਸੀ ਆ ਜੀ ਕਾਂਗਰਸ ਦਾ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਤੋਂ ਕੀ ਮੰਗ ਕੀ ਕਰਦੇ?
ਸਰ, ਮੰਗ ਇਹ ਕਰਦੇ ਆ, ਮੈਨੂੰ ਦੇਖੋ ਉਹਨਾਂ ਨੇ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ, ਇੱਕ ਹਿਸਾਬ ਦਾ ਜਾਨੋਂ ਮਾਰ ਹੀ ਗਏ ਸੀਗੇ। ਉਹ ਕਹਿੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ, ਇਹਨੂੰ ਮਾਰ ਦਿਓ। ਇਹ ਗੱਲ ਹੋਈ ਅਤੇ ਇਹਨਾਂ ਨੇ ਮੈਨੂੰ ਪੂਰਾ ਹੀ ਵੱਢ ਦਿੱਤਾ। ਮੇਰੇ ਦੋ ਆਪਰੇਸ਼ਨ ਹੋਏ ਹੱਥਾਂ ਦੇ, ਦੋ ਆਪਰੇਸ਼ਨ ਹੋਏ ਆ।
ਤਾਂ
ਹੁਣ ਹੁਣ ਪੁਲਿਸ ਨੇ ਦੋਸ਼ੀਆਂ ਖਿਲਾਫ ਤੇਈ ਚੌਵੀ ਦਾ ਮਾਮਲਾ ਦਰਜ ਕੀਤਾ ਵਾ, ਕੀ ਤੁਸੀਂ ਇੱਥੋਂ
ਹੁਣ ਪੁਲਿਸ ਨੇ ਸਰ ਉੱਦਣ ਦੋ ਬੰਦੇ ਫੜੇ ਸੀਗੇ, ਦੋ ਬੰਦੇ ਫੜੇ, ਉਹਨਾਂ ਦੇ ਖਿਲਾਫ ਤੇਈ ਚੌਵੀ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਬੇਲ 'ਤੇ ਛੱਡ ਦਿੱਤਾ ਸਰ।
ਤਾਂ ਤੁਹਾਨੂੰ ਲੱਗਦਾ ਕਿ ਜਿਹੜੀ
ਕੀ ਤੁਸੀਂ ਇਸ ਧਾਰਾਵਾਂ ਨਾਲ ਸੈਟੀਸਫਾਈ ਹੋ?
ਨਹੀਂ ਸਰ।
ਤੁਹਾਨੂੰ ਲੱਗਦਾ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਤਾਂ ਤੁਹਾਨੂੰ ਇਨਸਾਫ ਮਿਲਿਆ ਵਾ?
ਸਰ ਨਹੀਂ, ਮੈਨੂੰ ਇਨਸਾਫ ਨਹੀਂ ਮਿਲਿਆ ਹਜੇ। ਜੋ ਦੇਖੋ ਤੁਸੀਂ ਸਾਡੇ ਸਾਹਮਣੇ ਹਾਲਾਤ ਮੇਰੇ ਕੀ ਆ, ਪੂਰੇ ਮੇਰੇ ਹੱਥ ਵੱਢੇ ਗਏ ਦੋਨੇ, ਬੱਖੀ 'ਚ ਮੇਰੇ ਛੁਰਾ ਮਾਰਿਆ ਗਿਆ, ਘੱਟੋ ਘੱਟ ਡੇਢ ਇੰਚੀ ਦਾ ਡੂੰਘ ਪਿਆ, ਲੱਤ ਮੇਰੀ ਵੱਢੀ ਗਈ ਆ। ਹਜੇ ਡਾਕਟਰ ਕਹਿੰਦੇ ਹਜੇ ਤੂੰ ਸਹੀ ਨਹੀਂ ਹੈਗਾ ਹਜੇ ਵੀ।
ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਮੁੱਖ ਮੰਤਰੀ ਕੋਲ ਤੁਸੀਂ ਕੀ ਮੰਗ ਕਰਦੇ ਹੋ?
ਅਤੇ ਸਰ, ਡੀ ਜੀ ਪੀ ਸਾਹਿਬ ਕੋਲ ਇਹੀ ਮੰਗ ਕਰਦੇ, ਭਗਵੰਤ ਮਾਨ ਜੀ ਕੋਲ, ਕਿ ਗੁੰਡੇ ਅਨਸਰਾਂ 'ਤੇ ਨੱਥ ਪਾਈ ਜਾਵੇ, ਜਲਦੀ ਤੋਂ ਜਲਦੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਰ, ਇੱਕ ਹੋਰ ਗੱਲ, ਇਹਨਾਂ 'ਤੇ ਪਹਿਲਾਂ ਵੀ ਚਿੱਟੇ ਦੇ ਕਿੱਲੋ ਕਿੱਲੋ ਦੇ ਮੁਕੱਦਮੇ ਦਰਜ ਵਾ, ਦਸ ਦਸ ਸਾਲ ਸਜ਼ਾ ਹੋਈ ਹੋਈ ਇਹਨਾਂ ਨੂੰ, ਤਿੰਨ ਸੌ ਸੱਤ ਦੇ ਪਤਾ ਨਹੀਂ ਕਿੰਨੇ ਮੁਕੱਦਮੇ ਦਰਜ ਆ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਇੱਦਾਂ ਦੇ ਜਿਹੜੇ ਅਨਸਰ ਹੁੰਦੇ ਸਮਾਜ ਲਈ ਕਿਤੇ ਨਾ ਕਿਤੇ ਘਾਤਕ ਸਿੱਧ ਹੁੰਦੇ ਆ?
ਹਾਂਜੀ ਸਰ, ਇਹ ਬਹੁਤ ਘਾਤਕ ਹੈ। ਇਹਨਾਂ ਨੇ ਸਰ ਪਲੈਨਿੰਗ ਨਾਲ ਮੇਰਾ ਕੀਤਾ ਜੋ ਵੀ ਕੀਤਾ। ਇਹਨਾਂ ਨੇ ਪਹਿਲਾਂ ਹੀ ਫੀਲਡਿੰਗ ਲਾ ਕੇ ਮੈਨੂੰ ਪਿਆਰ ਨਾਲ ਉੱਤੇ ਲੈ ਗਏ, ਬਾਅਦ ਵਿੱਚ ਮੈਨੂੰ ਪੂਰਾ ਹੀ ਵੱਢ ਦਿੱਤਾ।
ਮੇਰਾ ਨਾਮ ਹਰਵਿੰਦਰ ਸਿੰਘ ਦਾਰਾ।
ਹਾਂਜੀ ਸਰ, ਕੀ ਕਾਰਨ ਕੀ ਸੀ ਜਿਹੜੇ ਕਿ ਅੱਜ ਤੁਹਾਡੇ ਵੱਲੋਂ ਜੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਆ?
ਇਹ ਜੀ ਇੱਕ ਮੁੰਡਾ ਤਸਕਰ ਆ ਇੱਥੇ ਕਪੂਰਥਲੇ, ਜਿੰਦਰ ਧਨੀਆ, ਤੇ ਇੱਕ ਮੁੰਡਾ ਇਹਨਾਂ ਨੇ ਵੱਢਿਆ ਥੋੜ੍ਹੇ ਦਿਨ ਪਹਿਲਾਂ ਅਹ ਚਾਰ ਬੱਤੀਆ ਚੌਂਕ ਦੇ ਕੋਲ, ਤੇ ਢੋਲੂ ਢੋਲੂ ਮੁੰਡਾ ਵੱਢਿਆ ਆ। ਉਹਦੇ ਮੈਨੂੰ ਬਿਆਨ ਆਏ ਆ ਵੀ ਉਹਨੇ ਪੁਲਿਸ ਨੂੰ ਇਹ ਚੀਜ਼ ਦੱਸੀ ਆ ਵੀ ਜਦੋਂ ਮੈਨੂੰ ਇਹਨਾਂ ਨੇ ਵੱਢਿਆ ਤੇ ਲਲਕਾਰੇ ਮਾਰ ਕੇ ਕਹਿੰਦੇ ਸੀ ਵੀ ਹੁਣ ਅਸੀਂ ਜਿਹੜਾ ਮੁੰਡਾ ਦਾਰਾ ਆ ਅਸੀਂ ਉਹਨੂੰ ਵੱਢਣਾ ਆ, ਵੀ ਉਹ ਤੈਨੂੰ ਛਡਾਉਣ ਆਇਆ ਸੀ ਨਾ, ਵੀ ਅਸੀਂ ਤਾਂ ਉਹਨੂੰ ਬਹੁਤ ਟਾਈਮ ਦੇ ਲੱਭਦੇ ਆ, ਵੀ ਅਸੀਂ ਉਹਨੂੰ ਹੁਣ ਮਾਰਨਾ ਵਾ ਜਿੱਥੇ ਵੀ ਸਾਨੂੰ ਲੱਭ ਗਿਆ।
ਕੀ ਕਿਸ ਰੰਜਿਸ਼ ਕਰਕੇ ਹੋਈ ਨਹੀਂ ਤਾਂ ਤੁਹਾਨੂੰ ਧਮਕੀ? ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ?
ਉਹ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ ਮਾੜਾ ਮੋਟਾ ਜਿੱਦਾਂ ਹਨਾ, ਤੇ ਲੋਕਾਂ ਦੀ ਚੱਕ ਦੇ ਵਿੱਚ ਆ ਕੇ, ਤੇ ਬਸ ਆਹੀ ਆ, ਹੋਰ ਤਾਂ ਕੋਈ ਏਡੀ ਹੈ ਨਹੀਂ।
ਕੋਈ ਇਸ ਸੰਬੰਧੀ ਤੁਸੀਂ ਕੋਈ ਪ- ਪੁਲਿਸ ਨੂੰ ਸ਼ਿਕਾਇਤ ਦਿੱਤੀ ਅਜੇ ਤੱਕ?
ਇਹ ਮੈਂ ਡੇਢ ਸਾਲ ਪਹਿਲਾਂ ਅਹ, ਆਪਣੇ ਐਸ ਪੀ, ਨਾਮ ਮੈਨੂੰ ਪੂਰਾ ਉਹਨਾਂ ਦਾ ਨਹੀਂ, ਡੱਲੀ ਸ਼ਾਇਦ ਅਹ, ਸੀਗੇ ਡੱਲੀ ਸਾਹਿਬ ਕੋਈ, ਤੇ ਰਿਟਾਇਰ ਹੋ ਗਿਆ। ਉਹਨਾਂ ਨੂੰ ਮੈਂ ਬਕਾਇਦਾ ਫੋਨ ਕਰਕੇ ਇਹ ਗੱਲ ਦੱਸੀ ਸੀਗੀ ਕਿ ਇਹਨਾਂ ਨੇ ਮਤਲਬ ਪੈਸੇ ਭਰੇ ਹੋਏ ਆ ਮੇਰੇ ਮਾਰਨ ਵਾਸਤੇ, ਤਾਂ ਨਿਕੰਮੇ ਜਿਹੇ ਬੰਦੇ ਆ ਇਹ, ਗੈਂਗਸਟਰ, ਚਿੱਟਾ ਵੇਚਦੇ ਆ, ਤੇ ਇਹਨਾਂ ਨੂੰ ਆ ਵੀ ਚਲੋ ਹਾਂ ਵੀ ਅਸੀਂ ਆਪਦਾ ਚਿੱਟਾ ਇੱਥੇ ਵੇਚੀਏ, ਅਸੀਂ ਇਸ ਚੀਜ਼ ਦੇ ਖਿਲਾਫ ਆ।
ਨਹੀਂ, ਕਾ- ਕਾਰਨ ਕੀ ਹੈ ਕਿ ਜਿਹੜੇ ਕਿ ਤੁਹਾਨੂੰ ਜਿਹੜੇ ਕਿ ਧਮਕੀਆਂ ਦੇ ਰਹੇ ਜਾਨੋਂ ਮਾਰਨ ਦੀ, ਕੀ ਕਾਰਨ ਹੈ ਕਿ ਤੇ ਕੌਣ ਬੰਦਾ ਪਿੱਛੇ ਜਿਹੜਾ ਕਿ ਇਹਨਾਂ ਦੀ ਸਪੋਰਟ ਕਰ ਰਿਹਾ?
ਪਿੱਛੇ ਇਹਨਾਂ ਦੇ ਇੱਕ ਕੌਂਸਲਰ ਆ ਜੀ, ਅਹ ਮੁੰਡਾ ਅਹ ਪ੍ਰਿੰਸ ਨਾਂ ਦਾ ਮੁੰਡਾ ਇੱਕ ਕੌਂਸਲਰ ਆ, ਤੇ ਤੇ ਇਹ ਨਾ ਜਿੱਦਾਂ ਕਿ ਇਹਦੀ ਮਦਦ ਕਰਦਾ ਆ, ਇਹਨਾਂ ਦੀ welcome ਵੀ ਕਰਦਾ ਜਦੋਂ ਜੇਲ੍ਹ ਚੋਂ ਆਉਂਦੇ ਆ ਇਹ, ਇਹਦਾ welcome ਕੀ ਹੋ ਸਕਦਾ ਮਹੀਨਾ ਦਿੰਦੇ ਹੋਣ ਇਹ, ਤੇ ਸ਼ਰਾਬ ਦਾ ਕੰਮ ਕਰਦੇ ਆ, ਅਹ ਆਪਣਾ ਲਾਟਰੀ ਦਾ, ਸਾਰੇ ਕਪੂਰਥਲੇ ਨੂੰ ਪਤਾ ਵਾ ਵੀ ਕਿੰਨੇ ਕਿੱਦਾਂ ਦੇ ਕਾਰੋਬਾਰ ਕਰਦੇ, ਕਿੱਦਾਂ ਦੇ ਇਹ ਨਹੀਂ ਕਰਦੇ।
ਐਮਸੀ ਜਿਹੜਾ ਵਾ, ਕਿਹੜੀ ਪਾਰਟੀ ਦੇ ਐਮਸੀ ਹੈਗੇ?
ਇਹ ਕਾਂਗਰਸ ਦਾ ਹੈਗਾ ਆ, ਕਾਂਗਰਸ ਦੇ ਨਾਲ ਸੰਬੰਧਿਤ ਆ, ਤੇ ਅਮ, ਇਹੀ ਇਕੱਲਾ ਆ, ਬਾਕੀ ਹੋਰ ਇਹਦੀ ਕੋਈ ਮਦਦ ਨਹੀਂ ਕਰਦਾ ਹੈਗਾ। ਕੁਝ ਹੋਣਗੇ ਹੋਰ ਵੀ ਮਾੜੇ ਮੋਟੇ ਕੋਈ ਕੌਂਸਲਰ ਹੋ ਸਕਦਾ ਵਾ, ਪਰ ਪ੍ਰਿੰਸ ਹੀ ਆ ਇਹਦੀ ਮਗਰ ਜਿਹੜਾ ਵੀ ਜਿੰਨੀ ਵੀ ਇਹਦੀ ਸ਼ਹਿ ਦੇ ਉੱਤੇ ਇਹਦੀ ਤੇ ਹੀ ਕਰਦਾ ਵਾ। ਤੇ
ਨਹੀਂ, ਜਿਹੜਾ ਇਹ ਹਮਲਾ ਹੋਇਆ ਸੀ ਤਾਂ ਉਸ ਸੰਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਕਾਰਵਾਈ ਇਹਨਾਂ ਦੀ ਫਿਲਹਾਲ ਤਾਂ ਜੀ ਅਹ ਜਿਹੜੀ ਐਫ ਆਈ ਆਰ ਤੇਈ ਚੌਵੀ ਦੀ ਕੱਟੀ ਆ, ਉਹਦੇ ਤਾਂ ਮੈਂ ਮਤਲਬ ਗੋਲੀ ਵੀ ਮਾਰ ਦੇਣ ਲੱਗੇ ਸੀ ਉਹਦੇ, ਜੇ ਨਾ ਅਸੀਂ ਧੱਕੇ ਧੁੱਕੇ ਮਾਰਦੇ ਤਾਂ ਅਮ ਵਿਚਾਰੇ ਨੂੰ ਬਹੁਤ ਟਾਈਮ ਤੇ ਅਸੀਂ ਹਸਪੀਟਲ ਪਹੁੰਚਾਇਆ। ਉਹਦਾ ਉਹਦੀ ਤਾਂ ਡੇਂਜਰ ਸੀਗਾ ਬਹੁਤ ਜ਼ਿਆਦਾ, ਵੀਡੀਓ ਦਾ ਆਲਰੇਡੀ।
ਜਿਸ ਤਰੀਕੇ ਦੀ ਕਾਰਵਾਈ ਪੁਲਿਸ ਨੇ ਕੀਤੀ ਹੈ, ਕੀ ਉਹ ਕਾਰਵਾਈ ਸਹੀ ਬਣਦੀ ਹੈ ਜਿਹੜੀ ਕੀਤੀ ਹੈ ਹਾਲੇ ਤੱਕ?
ਫਿਲਹਾਲ ਤਾਂ ਅਮ, ਨਹੀਂ, ਮੈਨੂੰ ਨਹੀਂ ਲੱਗਦਾ ਵੀ ਕੋਈ ਇੱਦਾਂ ਦੀ ਹਜੇ ਕਾਰਵਾਈ ਕੀਤੀ ਹੈ। ਦਬਾਅ ਦੇ ਵਿੱਚ ਆ ਉਹ, ਪ੍ਰੈਸ਼ਰ ਪਾ ਰਿਹਾ ਇਸ ਟਾਈਮ ਪੂਰਾ।
ਕਿਉਂਕਿ ਸ਼ਰੇਆਮ ਵੀਡੀਓ, ਸੀਸੀਟੀਵੀ ਫੁਟੇਜ ਵੀ ਦੇਖੀ ਜਾ ਰਹੀ ਹੈ, ਜਿਹਦੇ ਵਿੱਚ ਸ਼ਰੇਆਮ ਉਹ ਦਾਤਰ ਵਿੱਚ ਕਿਰਪਾਨਾਂ ਲਹਿਰਾਉਂਦੇ ਹੋਏ ਉਹਦੇ ਮਾਰਦੇ ਪਏ ਆ, ਤੇ ਉਸ ਹਿਸਾਬ ਨਾਲ ਜਿਹੜੀਆਂ ਧਾਰਾਂ ਲੱਗਣੀਆਂ ਚਾਹੀਦੀਆਂ, ਕੀ ਉਹ ਲੱਗੀਆਂ?
ਨਾਰਮਲੀ ਤਾਂ ਤਿੰਨ ਸੌ ਸੱਤ ਤਾਂ ਇਹਨਾਂ ਦੇ ਬਣਦੀ ਆ। ਜੇ ਜੋ ਜੋ ਜਦੋਂ ਮੈਂ ਉਹਨੂੰ ਦਾਖਲ ਕਰਵਾਇਆ ਸੀ ਮੁੰਡੇ ਨੂੰ, ਤੇ ਉਹਦੇ ਢਿੱਡ ਦੇ ਵਿੱਚ ਵੀ ਛੁਰਾ ਵੱਜਾ ਹੋਇਆ ਵਾ ਉਹਦੇ, ਤਾਂ ਜ਼ਿਆਦਾ ਡੇਂਜਰ ਸੀਗਾ। ਬਾਕੀ ਜਿਹੜੀ ਵੀ ਰਿਪੋਰਟ ਉਹਨਾਂ ਨੂੰ ਮੇਰੇ ਹਿਸਾਬ ਨਾਲ ਪਰਸੋਂ ਉਹਨਾਂ ਨੇ ਬਿਆਨ ਲਏ ਆ ਮੁੰਡੇ ਦੇ। ਹਜੇ ਤੱਕ ਫਿਲਹਾਲ ਮੈਨੂੰ ਉਹਦੇ ਘਰਦਿਆਂ ਨੇ ਦੱਸਿਆ ਵੀ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ। ਤਾਂ
ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਕਿ ਅਸੀਂ ਬਿਲਕੁਲ ਸ਼ਹਿਰ ਚੋਂ ਜਿਹੜਾ ਕਿ ਪ- ਪੂਰੇ ਪ- ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ, ਗੁੰਡਾ ਰਾਜ ਖਤਮ ਕਰਾਂਗੇ, ਪਰ ਕਪੂਰਥਲਾ ਦੇ ਵਿੱਚ ਹੀ ਮੁੱਦਾ ਇਦਾਂ ਦਾ ਕਿਉਂ ਬਣਿਆ ਹੋਇਆ ਇਹ?
ਇਹ ਇਹ ਕੁਛ ਕੁ ਬੰਦਿਆਂ ਦੀਆਂ ਸ਼ਹਿਆਂ ਤੇ ਆ, ਇਹ ਮਹੀਨਾ ਮਹੀਨਾ ਭਰਦੇ ਆ। ਇਹ ਕਾਫੀ ਟਾਈਮ ਦੇ ਚਿੱਟੇ ਦੇ ਪਰਚੇ ਆ ਇਹਨਾਂ ਦੇ, ਦੜੇ ਸੱਟੇ ਦੇ ਪਰਚੇ ਆ ਇਹਨਾਂ ਦੇ ਉੱਤੇ, ਤਾਂ ਇਹਨਾਂ ਨੂੰ ਆ ਵੀ ਅਸੀਂ ਇੱਥੇ ਗੁੰਡਾ ਰਾਜ ਕਰੀਏ।
ਪੁਲਿਸ ਵੀ ਬ- ਕਹਿੰਦੀ ਆ, ਐਸਐਸਪੀ ਵੱਲੋਂ ਵੀ ਪੂਰਾ ਭਰੋਸਾ ਦਿੱਤਾ ਜਾਂਦਾ ਹੈ ਕਿ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖਿਆ ਜਾਵੇਗਾ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ। ਫਿਰ ਵੀ ਜਿਹੜੀ ਇਹ ਗੁੰਡਾਗਰਦੀ ਸ਼ਰੇਆਮ ਇੰਨੀ ਹੁੰਦੀ ਹੈ।
ਇਹ ਇਹਨਾਂ ਨੂੰ ਕੋਈ ਹੈ ਹੀ ਨਹੀਂਗਾ ਜੀ, ਇਹ ਮਤਲਬ ਜਿੱਦਾਂ ਟਕੇ ਦੇ ਬੰਦੇ ਨੇਗੇ, ਨਿਕੰਮੇ ਬੰਦੇ ਆ, ਤੇ ਚਿੱਟਾ ਵੇਚ ਕੇ ਇਹਨਾਂ ਨੇ ਚਾਰ ਪੈਸੇ ਅੱਜ ਕਮਾ ਲਏ ਆ, ਤੇ ਇਹਨਾਂ ਨੂੰ ਕੋਈ ਡਰ ਨਹੀਂਗਾ। ਇਹਨਾਂ ਨੂੰ ਇਹੀ ਆ ਵੀ ਹਾਂ ਵੀ ਅਸੀਂ ਅਹ, ਵੀ ਜਿਹਨੂੰ ਮਰਜ਼ੀ ਮਾਰ ਸਕਦੇ ਆ, ਕੁੱਟ ਸਕਦੇ ਆ।
ਨਹੀਂ, ਪੁਲਿਸ ਦੀ ਕਾਰਜਸ਼ੈਲੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੇ ਜਿਹੜੀ ਗੱਲ ਕੀ
ਪੁਲਿਸ ਦੀ ਫਿਲਹਾਲ ਤਾਂ ਜੀ ਅਹ, ਠੀਕ ਹੈ। ਬਾਕੀ ਦੇਖੋ, ਹਜੇ ਤੱਕ ਤਾਂ ਇਹਨਾਂ ਨੂੰ ਅਰੈਸਟ ਕੋਈ ਕੀਤਾ ਨਹੀਂਗਾ, ਨਾ ਕੋਈ ਹਜੇ ਪਰਚਾ ਜਿਹੜੀ ਬਣਦੀ ਕਾਰਵਾਈ ਕੀਤੀ।
ਨਹੀਂ ਨਹੀਂ, ਤੁਹਾਡੇ ਕਹਿਣ ਦਾ ਮਤਲਬ ਪੁਲਿਸ ਪੁਲਿਸ ਦੀ ਕਾਰਜਸ਼ੈਲੀ ਤੁਸੀਂ ਇਸ ਵੇਲੇ ਢਿੱਲਾ ਦੇਖ ਰਹੇ ਆ ਜਾਂ ਕੋਈ ਕਿਸ ਤਰੀਕੇ ਨਾਲ ਦੇਖ ਰਹੇ ਆ ਕਿ ਜੀ ਇਨਸਾਫ ਨਹੀਂ ਮਿਲ ਰਿਹਾ ਪ੍ਰੋਪਰ ਤਰੀਕੇ ਨਾਲ, ਪਰਚਾ ਨਹੀਂ ਦਰਜ ਹੋ ਰਿਹਾ?
ਹਾਂਜੀ ਜੀ, ਅੱਜ ਦਾ ਅੱਜ ਦਾ ਦਿਨ ਉਹਨਾਂ ਨੇ ਅਹ, ਮੰਗਿਆ ਸੀਗਾ। ਉਹਨਾਂ ਦੇ ਘਰਦਿਆਂ ਨੇ ਮੈਨੂੰ ਦੱਸਿਆ ਵੀ ਅੱਜ ਦਾ ਦਿਨ ਉਹਨੂੰ ਕਿਹਾ ਵੀ ਅੱਜ ਅਸੀਂ ਜਿਹੜੀ ਕਾਰਵਾਈ ਆ ਪੂਰੀ ਕਰ ਦੇਵਾਂਗੇ, ਉਹਨਾਂ ਦੇ ਜਿਹੜਾ ਬਣਦਾ ਪਰਚਾ ਅਸੀਂ ਕਰ ਦੇਵਾਂਗੇ, ਤੇ ਉਹਨਾਂ ਦੇ ਜੋ ਵੀ ਮੈਨੂੰ ਉਹਨਾਂ ਦੇ ਘਰਦਿਆਂ ਨੇ ਦੱਸੀ ਆ ਗੱਲ ਆਹੀ ਹੈ ਫਿਲਹਾਲ।
ਨਹੀਂ, ਚਲੋ ਇੱਕ ਪਾਸੇ ਤੁਸੀਂ ਤਾਂ ਇਨਸਾਨੀਅਤ ਦੇ ਤੌਰ ਤੇ ਬੰਦੇ ਨੂੰ ਜਿਹੜਾ ਕਿ ਹਸਪੀਟਲ ਦਾਖਲ ਕਰਾਇਆ, ਦੂਜੇ ਪਾਸੇ ਤੁਹਾਨੂੰ ਹੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹ ਇਸ
ਇਨਸਾਨੀਅਤ ਤੌਰ ਤੇ ਮੈਂ ਕਿਹਾ, ਮੈਨੂੰ ਤਾਂ ਹਸਪੀਟਲ ਬੈਠੇ ਨੂੰ ਮੈਨੂੰ ਤਾਂ ਫੋਨ ਆ ਗਿਆ ਵੀ ਤੂੰ ਇਹਦੇ ਮਗਰ ਕਿਉਂ ਜਾਂਦਾ, ਵੀ ਵੀ ਮੈਨੂੰ ਉਹ ਮੁੰਡੇ ਨੇ ਕਿਤੇ ਇਹਦਾ ਜਿੱਦਾਂ ਚਿੱਟਾ ਚੁੱਟਾ ਇਹ ਵੇਚਦੇ ਤੇ ਕੋਈ ਇਹਨਾਂ ਨੇ ਅਹ, ਅਹ, ਦਿੱਤੀ ਹੋਊਗੀ ਅਹ, ਪੁਲਿਸ ਨੂੰ ਇਤਲਾਹ ਦਿੱਤੀ ਹੋਣੀ ਆ। ਉਹਨਾਂ ਨੇ ਇਹੀ ਗੱਲ ਕੀਤੀ ਵੀ ਤੂੰ ਪੁਲਿਸ ਨੂੰ ਕਿਉਂ ਦੱਸਿਆ? ਅਸੀਂ ਤਾਂ ਖੁਦ ਇਸ ਚੀਜ਼ ਦੇ ਖਿਲਾਫ ਹਾਂ ਚਿੱਟੇ ਦੇ। ਉਹ ਉਹ ਮੁੰਡਾ ਵੀ ਚਿੱਟੇ ਦੇ ਖਿਲਾਫ ਸੀਗਾ, ਜਿਹੜਾ ਮੁੰਡਾ ਇਹਨਾਂ ਨੇ ਵੱਢਿਆ। ਇਹਨਾਂ ਨੇ ਇਹ ਗੱਲ ਹੀ ਕੀਤੀ ਵੀ ਤੂੰ ਸਾਡੀ ਅਹ, ਪੁਲਿਸ ਨੂੰ ਮਤਲਬ ਕਿ ਸ- ਇਤਲਾਹ ਕਿਉਂ ਦਿੱਤੀ ਆ।
ਹੁਣ ਤੁਹਾਡੇ ਵੱਲੋਂ ਕੋਈ ਲਿਖਤੀ ਕੰਪਲੇਂਟ ਦਿੱਤੀ ਜਾਊਗੀ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ ਹਾਂਜੀ, ਸਵੇਰ ਨੂੰ, ਹਾਂਜੀ ਬਿਲਕੁਲ, ਮੈਂ ਆਪਣੇ ਪਰਿਵਾਰ ਦੇ ਨਾਲ ਲੈ ਕੇ ਜਾਊਂਗਾ, ਇਹ ਲਿਖਤੀ ਰੂਪ ਦੇ ਵਿੱਚ ਦਊਂਗਾ। ਇੱਕ ਸੀ ਐਮ ਸਾਹਿਬ ਨੂੰ ਵੀ ਅ, ਚਿੱਠੀ ਪਾਊਂਗਾ। ਪਹਿਲਾਂ ਵੀ ਮੈਨੂੰ ਇਸ ਚੀਜ਼ ਦੀ ਕਾਫੀ ਇਹਨਾਂ ਦੇ ਥ੍ਰੈਟ ਆ ਚੁੱਕੇ ਆ, ਤਾਂ ਤਕਰੀਬਨ ਪੂਰੇ ਕਪੂਰਥਲੇ ਨੂੰ ਪਤਾ ਆ ਇਸ ਚੀਜ਼ ਦਾ ਕਿ ਇਹ ਮਤਲਬ ਨਿਕੰਮੇ ਜਿਹਾ ਬੰਦੇ, ਇਹ ਘਟੀਆ ਜਿਹਾ ਜਿਹੜਾ ਇਹ ਇੱਥੇ। ਬਾਕੀ ਜਿਹੜੇ ਇਹਦੇ ਨਾਲ ਮੁੰਡੇ ਆ ਨਾ, ਉਹ ਦੋ ਦੋ ਹਜ਼ਾਰ ਰੁਪਈਏ ਦੇ ਤੇ ਇਹ ਬੰਦਾ ਮਾਰ ਸਕਦੇ ਆ। ਨਹੀਂ, ਕੋਈ ਮਿਹਨਤ ਦੇ ਨਾਲ ਕੋਈ ਇਹਨਾਂ ਦਾ ਹੈ ਨਹੀਂ ਹੈ, ਮਿਹਨਤੀ ਬੰਦੇ ਨਹੀਂ ਹੈ। ਇਹਨਾਂ ਨੂੰ ਵੀ ਬਸ ਕਿਤੇ ਨਾ ਕਿਤੇ ਖਾਣ ਨੂੰ ਮਿਲ ਗਿਆ ਤੇ ਚਲੋ ਜੀ ਉੱਧਰ ਨੂੰ ਉਤਰੋ।
ਹੁਣ ਤੁਹਾਡੀ ਪੁਲਿਸ ਤੋਂ ਕਿਸ ਤਰੀਕੇ ਦੀ ਮੰਗ ਹੈ ਇਨਸਾਫ ਦੀ, ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤਾਂ
ਮੰਗ ਇਹੀ ਆ ਜੀ, ਇਹਨਾਂ ਨੂੰ ਫੜਿਆ ਜਾਵੇ। ਇਹਨਾਂ ਦੇ ਕੋਲ ਇਹਨਾਂ ਦੇ ਬਹਿ ਕੇ ਜਿਹੜੀਆਂ ਜੇਲ੍ਹ ਦੇ ਵਿੱਚ ਪਲੈਨਿੰਗਾਂ ਕੀਤੀਆਂ ਆ ਜਿਹੜੇ ਬੰਦਿਆਂ ਨਾਲ, ਇਹਨਾਂ ਨੂੰ ਇਹਨਾਂ ਸਭ ਪਤਾ ਲੱਗ ਜਾਣਾ ਜੀ ਜਦੋਂ ਇਹਨਾਂ ਨੂੰ ਫੜਨਗੇ, ਇਹਨਾਂ ਨੂੰ ਪੁੱਛਗਿੱਛ ਕੀਤੀ ਜਾਵੇ ਇਹਨਾਂ ਨੂੰ।
ਪੁਲਿਸ ਵੱਲੋਂ ਐਫ I R lodge ਹੈ ਤੇ ਇੱਕ ਦੋਸ਼ੀ ਇਹ 'ਚ ਗ੍ਰਿਫਤਾਰ ਕਰ ਲਿਆ।
ਸਰ, ਕਿਹੜੀ ਧਾਰਾ ਦੇ ਥਰੂ ਐਫ ਆਈ ਆਰ ਦਰਜ ਕੀਤੀ ਗਈ ਹੈ?
ਫਿਲਹਾਲ ਤਿੰਨ ਸੌ ਤੇਈ, ਤਿੰਨ ਸੌ ਚੌਵੀ ਇੱਕ ਸੌ ਅਠਤਾਲੀ ਨੰਬਰ ਤਹਿਤ ਹੈ।
ਤਾਂ ਸਰ, ਜੇ ਗੱਲ ਕਰੀਏ ਦੂਜੇ ਪਾਸੇ ਜਿਹੜਾ ਕਿ ਜਿਹੜਾ ਬੰਦਾ ਉਹਨੂੰ ਲੈ ਅ, ਬੰਦੇ ਨੂੰ ਹਸਪੀਟਲ ਲੈ ਕੇ ਗਿਆ ਸੀ, ਉਹਨੂੰ ਵੀ ਜਾਨੋਂ ਮਾਰਨ ਦੀ ਧਮਕੀ ਆ ਰਹੀ ਹੈ, ਤਾਂ ਉਸ ਸੰਬੰਧੀ ਉਹਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਵੀ ਇਹ ਗੰਭੀਰ ਆਰੋਪ ਲਗਾਏ ਗਏ ਹੈ, ਤਾਂ ਕੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹ ਤੁਹਾਡੇ ਕੋਲ ਪਤਾ ਲੱਗਾ ਮੈਨੂੰ, ਕੋਈ ਪ੍ਰੈਸ ਕਾਨਫਰੰਸ ਕੀਤੀ, ਮੇਰੇ ਧਿਆਨ 'ਚ ਕੋਈ ਇਹ ਗੱਲ ਨਹੀਂ। ਜਦੋਂ ਮੈਂ ਤੋਂ ਕੰਪਲੇਂਟ ਆਊ, ਮੈਂ ਦੇਖ ਲੂੰ ਜੋ ਐਕਸ਼ਨ ਬਣਦਾ ਹੁੰਦਾ।
ਤਾਂ ਸਰ, ਜੇ ਗੱਲ ਕਰੀਏ ਜੇ ਕਿ ਆਏ ਦਿਨ ਗੁੰਡਾਗਰਦੀ ਦੀ ਵਾਰਦਾਤਾਂ ਵੱਧਦੀ ਜਾ ਰਹੀ ਹੈ, ਲੋਕਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋਏ ਆ ਕਿ ਮਾਰਨ ਕੁੱਟਣ ਦੀ ਵਾਰਦਾਤਾਂ ਨੂੰ ਤਾਂ ਐਮ ਨੋਰਮਲੀ ਅੰਜਾਮ ਦੇਈ ਜਾ ਰਹੇ ਹੈ, ਕਿ ਆਉਣ ਵਾਲੇ ਟਾਈਮ ਦੇ ਸ਼ਹਿਰ ਦੇ ਵਿੱਚ ਕੋਈ ਕੰਟਰੋਲ ਕੀਤਾ ਜਾਊਗਾ ਪੁਲਿਸ ਵੱਲੋਂ?
ਬਿਲਕੁਲ ਕੀਤਾ ਜਾਊਗਾ, ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਗੁੰਡੇ ਅਨਸਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ।
ਕਿੰਨੇ ਕੁ ਸਰ ਬੰਦੇ ਜਿਹੜੇ ਹਾਲੇ ਤੱਕ ਅਰੈਸਟ ਕੀਤੇ ਹੋਏ ਆ?
ਇੱਕ ਬੰਦਾ ਅਰੈਸਟ ਕੀਤਾ ਇਸ 'ਚ ਫਿਲਹਾਲ।
ਸਰ, ਜਿਹੜਾ ਲੜਾਈ ਦਾ ਮਾਮਲਾ ਵਾ, ਇਹਦੇ ਵਿੱਚ ਕੋਈ ਵਾਧਾ ਜੁਰਮ ਵੀ ਹੋਊਗਾ ਕੋਈ ਕੁਛ ਜਦੋਂ ਮ- ਉਹਦੇ ਬਿਆਨ ਹੋਊਗੇ?
ਡਾਕਟਰ ਦੀ ਓਪੀਨੀਅਨ ਤੋਂ ਬਾਅਦ ਵਾਧਾ ਹੋਊਗਾ। ਜਿਹੜੇ ਉਹਨੇ ਬਿਆਨ ਦਿੱਤੇ ਆ, ਉਹਦੇ ਮੁਤਾਬਕ ਵਾਧਾ ਨਹੀਂ ਹੋਇਆ ਕੋਈ।
ਕਿਉਂਕਿ ਹਲੇ ਤੱਕ ਤੇ ਦੋਸ਼ੀ ਜਿਹੜੇ ਆ ਸ਼ਰੇਆਮ ਘੁੰਮਣ ਡਏ ਆ।
ਕੋਈ ਨਹੀਂ, ਫੜ ਲੈਂਦੇ ਹਾਂ, ਅਰੈਸਟ ਕਰ ਲੈਂਦੇ ਉਹਨਾਂ ਨੂੰ।
ਹਾਂਜੀ ਸਰ, ਕੀ?